ਗੁਰਵਿੰਦਰ ਸਿੰਘ ਨੂੰ ਮਾਰਨ ਵਾਲੇ ਉਸ ਦੀ ਪਤਨੀ ਦੇ ਆਸ਼ਿਕ ਹਰਕੰਵਲ ਨੇ ਪੁਲਿਸ ਅੱਗੇ ਕੀਤੇ ਹੈਰਾਨੀਜਨਕ ਖੁਲਾਸੇ ਕਿ ਗੁਰਵਿੰਦਰ ਨੂੰ ਮਾਰ ਕੇ ਉਹ ਚੰਡੀਗੜ੍ਹ ਗਿਆ ਤੇ ਉੱਥੇ ਰੱਜ ਕੇ ਸ਼ਰਾਬ ਪੀਤੀ, ਅਗਲੇ ਦਿਨ ਫਿਰ ਸ਼ਰਾਬ ਪੀਤੀ, ਕਿਉਂਕਿ ਉਸ ਨੂੰ ਪਤਾ ਸੀ ਉਹ ਜਲਦ ਹੀ ਫੜਿਆ ਜਾਵੇਗਾ। ਉਸ ਨੇ ਦੱਸਿਆ ਕਿ ਗੁਰਵਿੰਦਰ ਦੀ ਪਤਨੀ ਉਸ ਨੂੰ ਬਹੁਤ ਪੈਸਾ ਖਵਾਉਂਦੀ ਸੀ ਤੇ ਹਰ ਵੇਲੇ ਸਿਰਫ ਸੈਕਸ ਦੀਆਂ ਗੱਲਾਂ ਕਰਦੀ ਸੀ। ਉਸ ਨੇ ਦੱਸਿਆ ਕਿ ਗੁਰਵਿੰਦਰ ਦੀ ਜ਼ਮੀਨ ਅਤੇ ਕੋਠੀ ਤੇ ਅੱਖ ਸੀ ਸਾਡੀ। ਹਰਕੰਵਲ ਨੇ ਦੱਸਿਆ, ਗੁਰਵਿੰਦਰ ਨੂੰ 3 ਮਹੀਨੇ ਤੋਂ ਮਾਰਨ ਲਈ ਦਬਾਅ ਪਾ ਰਹੀ ਸੀ। ਹਰਕੰਵਲ ਨੇ ਦੱਸਿਆ, ਉਸ ਜਨਾਨੀ ਨੇ ਸਿਰਫ ਜਿਸਮ ਦੇ ਸਵਾਦ ਲਈ ਉਸ ਦੇ ਹੱਥੋਂ ਇੱਕ ਸ਼ਰੀਫ ਮੁੰਡੇ ਦਾ ਕਤਲ ਕਰਵਾ ਦਿੱਤਾ, ਜਿਸ ਦਾ ਉਸ ਨੂੰ ਬਹੁਤ ਅਫਸੋਸ ਹੈ। ਪਿੰਡ ਸੁੱਖਣਵਾਲਾ ਵਾਸੀ ਗੁਰਬਿੰਦਰ ਸਿੰਘ ਦੇ ਪ੍ਰੇਮ ਸਬੰਧਾਂ ਕਾਰਨ ਹੋਏ ਕਤਲ ਮਾਮਲੇ ਵਿੱਚ ਪੁਲਿਸ ਨੇ ਜਾਂਚ ਨੂੰ ਅੱਗੇ ਵਧਾਉਂਦਿਆਂ ਇੱਕ ਹੋਰ ਅਹਿਮ ਗ੍ਰਿਫਤਾਰੀ ਕੀਤੀ ਹੈ। ਇਸ ਸਬੰਧੀ ਡੀਐਸਪੀ ਤਰਲੋਚਨ ਸਿੰਘ ਅਤੇ ਥਾਣੇਦਾਰ ਮੁਖੀ ਸਦਰ ਰਾਜੇਸ਼ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਵੱਲੋਂ ਵੀਰ ਇੰਦਰ ਕੌਰ ਵਾਸੀ ਫਰੀਦਕੋਟ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਪਿਛਲੇ ਸਮੇਂ ਪ੍ਰੇਮ ਸਬੰਧਾਂ ਦੇ ਚਲਦਿਆਂ ਪਿੰਡ ਸੁੱਖਣਵਾਲਾ ਵਾਸੀ ਗੁਰਵਿੰਦਰ ਸਿੰਘ ਦਾ ਉਸ ਦੀ ਪਤਨੀ ਰੁਪਿੰਦਰ ਕੌਰ ਅਤੇ ਉਸ ਦੇ ਪ੍ਰੇਮੀ ਹਰਕੰਵਲਪ੍ਰੀਤ ਸਿੰਘ ਵਾਸੀ ਪਿੰਡ ਬੱਲੂਆਣਾ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਇਸ ਕਤਲ ਮਾਮਲੇ ਦੀ ਤਫ਼ਤੀਸ਼ ਦੌਰਾਨ ਇੱਕ ਹੋਰ ਸਾਥੀ ਵਿਸ਼ਵਦੀਪ ਨਾਂ ਦਾ ਵੀ ਸਾਹਮਣੇ ਆਇਆ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਤਰ੍ਹਾਂ ਇਸ ਮਾਮਲੇ ਵਿੱਚ ਹੁਣ ਤੱਕ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ, ਜਿੱਥੋਂ ਮਾਣਯੋਗ ਅਦਾਲਤ ਵੱਲੋਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ। ਉਹਨਾਂ ਅੱਗੇ ਦੱਸਿਆ ਕਿ ਮਾਮਲੇ ਦੀ ਤਫ਼ਤੀਸ਼ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕਤਲ ਸੰਬੰਧੀ ਅਹਿਮ ਜਾਣਕਾਰੀ ਰੁਪਿੰਦਰ ਕੌਰ ਵੱਲੋਂ ਉਸ ਦੀ ਸਹੇਲੀ ਵੀਰ ਇੰਦਰ ਕੌਰ ਨੂੰ ਦਿੱਤੀ ਗਈ ਸੀ। ਦੋਵੇਂ ਆਪਸ ਵਿੱਚ ਸਹੇਲੀਆਂ ਸਨ, ਜਿਸ ਕਾਰਨ ਕਤਲ ਨਾਲ ਜੁੜੀਆਂ ਗੱਲਾਂ ਵੀਰ ਇੰਦਰ ਕੌਰ ਤੱਕ ਪਹੁੰਚੀਆਂ ਸਨ। ਪੁਲਿਸ ਅਨੁਸਾਰ ਜੇਕਰ ਇਸ ਦੌਰਾਨ ਵੀਰਪਾਲ ਕੌਰ ਵੱਲੋਂ ਸਮੇਂ ਸਿਰ ਇਸ ਕਤਲ ਸੰਬੰਧੀ ਜਾਣਕਾਰੀ ਪੁਲਿਸ ਜਾਂ ਫਿਰ ਮ੍ਰਿਤਕ ਦੇ ਪਰਿਵਾਰ ਨਾਲ ਸਾਂਝੀ ਕੀਤੀ ਜਾਂਦੀ ਤਾਂ ਸੰਭਵ ਹੈ ਕਿ ਇਹ ਕਤਲ ਦੀ ਵਾਰਦਾਤ ਟਾਲੀ ਜਾ ਸਕਦੀ ਸੀ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵੀਰ ਇੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਉਹਨਾਂ ਸਪਸ਼ਟ ਕੀਤਾ ਕਿ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ ਅਤੇ ਜੇਕਰ ਇਸ ਕਤਲ ਮਾਮਲੇ ਵਿੱਚ ਕਿਸੇ ਹੋਰ ਵਿਅਕਤੀ ਦੀ ਭੂਮਿਕਾ ਸਾਹਮਣੇ ਆਉਂਦੀ ਹੈ ਤਾਂ ਉਸ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਡੀਐਸਪੀ ਸਾਹਿਬ ਕਹਿੰਦੇ ਹਨ ਕਿ ਐਡੀ ਚਲਾਕ ਔਰਤ ਸੀ ਕਿ ਗੁਰਵਿੰਦਰ ਨੂੰ ਮਾਰਨ ਤੋਂ 2 ਦਿਨ ਪਹਿਲਾਂ ਹੀ ਇਸ ਨੇ ਗੁਰਵਿੰਦਰ ਨਾਲ ਆਪ ਦੇ ਵਿਆਹ ਦੀ ਵਰ੍ਹੇਗੰਢ ਮਨਾਈ ਸੀ ਤੇ ਪੂਰਾ ਵਧੀਆ ਪ੍ਰੋਗਰਾਮ ਕੀਤਾ ਸੀ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਖੁਸ਼ੀ-ਖੁਸ਼ੀ ਫੋਟੋਆਂ ਭੇਜੀਆਂ ਸੀ ਤੇ ਕਿਸੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਕਿ ਮੇਰੀ ਕੋਈ ਅਣਬਣ ਹੋਈ ਹੈ। ਹਾਲਾਂਕਿ ਇਹ ਸਾਜ਼ਿਸ਼ ਤਾਂ ਲੰਬੇ ਸਮੇਂ ਤੋਂ ਘੜਦੀ ਫਿਰਦੀ ਸੀ।
ਫਰੀਦਕੋਟ ਵਾਲੀ ਘਟਨਾ ਨੇ ਸਭ ਪਰਿਵਾਰ ਵਾਲਿਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਸ ਕੁੜੀ ਦੇ ਪਿਓ ਦਾ ਕੀ ਕਸੂਰ ਹੈ, ਜਿਨ੍ਹਾਂ ਨੂੰ ਦੋ ਵਾਰ ਗੁਰਵਿੰਦਰ ਕੇ ਘਰੋਂ ਕੱਢਿਆ ਗਿਆ। ਇਹ ਘਟਨਾ ਵਾਪਰਨ ਤੋਂ ਬਾਅਦ ਪਹਿਲਾਂ ਇਹਨਾਂ ਦੇ ਪਿੰਡ ਦੀ ਪੰਚਾਇਤ ਗਈ ਸੀ ਗੁਰਵਿੰਦਰ ਘਰ, ਉਹਨਾਂ ਨੂੰ ਕੱਢ ਦਿੱਤਾ ਗਿਆ ਤੇ ਫਿਰ ਅਗਲੇ ਦਿਨ ਸਾਰਾ ਪਰਿਵਾਰ ਗਿਆ ਸੀ ਤੇ ਉਹਨਾਂ ਨੂੰ ਵੀ ਕੱਢਣ ਦੇ ਨਾਲ-ਨਾਲ ਬੇਇੱਜ਼ਤ ਵੀ ਕੀਤਾ ਗਿਆ। ਇੰਟਰਵਿਊ ਦੇ ਵਿੱਚ ਇਸ ਨੇ ਕਈ ਵਾਰ ਆਪਣੀ ਧੀ ਨੂੰ ਕਿਹਾ ਹੈ ਕਿ ਉਹ ਧੀ ਹੋਣ ਦਾ ਹੱਕ ਖੋ ਚੁੱਕੀ ਹੈ। ਇਹ ਗੱਲ ਉਹਨਾਂ ਕਿਵੇਂ ਕਹੀ ਹੋਵੇਗੀ, ਇਹ ਤਾਂ ਇੱਕ ਪਿਤਾ ਹੀ ਜਾਣਦਾ ਹੈ। ਕਿੰਨਾ ਔਖਾ ਹੁੰਦਾ ਹੈ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਉਹਨਾਂ ਦਾ ਬੱਚਾ ਗਲਤ ਰਸਤੇ ਜਾਵੇ। ਹਥਿਆਰੀ ਕੁੜੀ ਦੇ ਪਿਤਾ ਨੇ ਕਿਹਾ ਕਿ ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ, ਸਾਡਾ ਪੁੱਤ ਸੀ। ਸਿਆਣੇ ਕਹਿੰਦੇ ਆ ਕਿ ਧੀ ਦੇ ਕੇ ਪੁੱਤ ਲੈ ਲਈਦਾ ਹੈ। ਉਹਨਾਂ ਸਾਡਾ ਪੁੱਤ ਮਾਰਿਆ ਹੈ। ਜਿਸ ਤਰ੍ਹਾਂ ਉਹਨਾਂ ਨੂੰ ਮਾਰਿਆ, ਉਸੇ ਤਰ੍ਹਾਂ ਉਸੇ ਜਗ੍ਹਾ ਤੇ ਲੈ ਜਾ ਕੇ ਇਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਅਜਿਹਾ ਘਿਨਾਉਣਾ ਕੰਮ ਕਰਨ ਲੱਗੇ 100 ਵਾਰ ਸੋਚੇ। ਰੁਪਿੰਦਰ ਕੌਰ ਦਾ ਪਿਤਾ ਜੱਸਾ ਸਿੰਘ ਆਪਣੀ ਧੀ ਲਈ ਮੌਤ ਦੀ ਸਜ਼ਾ ਮੰਗ ਰਿਹਾ ਹੈ। ਰੁਪਿੰਦਰ ਦੀ ਕਰਤੂਤ ਤੋਂ ਬਾਅਦ ਸਾਨੂੰ ਪਿੰਡ ਚੋਂ ਬਾਹਰ ਕੱਢ ਦਿੱਤਾ। ਸਾਡਾ ਹੀਰੇ ਵਰਗਾ ਪੁੱਤ ਜਵਾਈ ਦੀ ਆਖਰੀ ਵਾਰ ਮੂੰਹ ਤੱਕ ਦੇਖਣਾ ਨਸੀਬ ਨਹੀਂ ਹੋਇਆ। ਸਾਡੇ ਪਰਿਵਾਰ ਦਾ ਰੁਪਿੰਦਰ ਨਾਲ ਕੋਈ ਸਬੰਧ ਨਹੀਂ। ਉਸ ਨੂੰ ਫਾਂਸੀ ਦੇ ਦਿਓ ਤਾਂ ਸਾਨੂੰ ਤੇ ਗੁਰਵਿੰਦਰ ਨੂੰ ਸ਼ਾਂਤੀ ਮਿਲੇਗੀ। ਇੱਕ ਨਿੱਜੀ ਚੈਨਲ ਨਾਲ ਫੋਨ ਤੇ ਗੱਲ ਕਰਦਿਆਂ ਰੁਪਿੰਦਰ ਕੌਰ ਦੇ ਪਿਤਾ ਨੇ ਸਾਰੀਆਂ ਗੱਲਾਂ ਦੱਸੀਆਂ ਤੇ ਕਿਹਾ ਕਿ ਸਾਰਿਆਂ ਦੀ ਰਜ਼ਾਮੰਦੀ ਨਾਲ ਵਿਆਹ ਹੋਇਆ ਸੀ। ਜੇਕਰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਇਹ ਵਿਆਹ ਹੀ ਨਾ ਕਰਵਾਉਂਦੇ। ਗੁਰਵਿੰਦਰ ਸਾਡਾ ਜਵਾਈ ਨਹੀਂ, ਪੁੱਤ ਸੀ ਤੇ ਸਾਡੀ ਧੀ ਨੇ ਦਰਵੇਸ਼ ਪੁੱਤ ਨੂੰ ਮਾਰ ਕੇ ਜੋ ਪਾਪ ਕਮਾਇਆ ਹੈ, ਉਸ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਅਸੀਂ ਇਹੋ ਜਿਹੀ ਧੀ ਦੀ ਪੈਰਵੀ ਨਹੀਂ ਕਰਦੇ, ਜਿਸ ਨੇ ਸਾਨੂੰ ਸਮਾਜ 'ਚ ਮੂੰਹ ਦਿਖਾਉਣ ਯੋਗ ਨਹੀਂ ਛੱਡਿਆ। ਉਸ ਨੇ ਕਤਲ ਵਾਲੀ ਰਾਤ ਸਾਨੂੰ ਹੋਰ ਕਹਾਣੀ ਬਣਾ ਕੇ ਫੋਨ ਕੀਤਾ ਸੀ। ਜਦ ਅਸੀਂ ਮੌਕੇ ਤੇ ਗਏ ਤਾਂ ਅਸਲ ਕਹਾਣੀ ਸਾਹਮਣੇ ਆਈ। ਅਸੀਂ ਆਪ ਗੁਰਵਿੰਦਰ ਦੀ ਭੂਆ ਅਤੇ ਗੁਆਂਢੀਆਂ ਨੂੰ ਸਾਰਾ ਮਸਲਾ ਦੱਸਿਆ। ਅਸੀਂ ਸ਼ੁਰੂ ਦੇ ਸਮੇਂ ਨਾਲ ਹੀ ਸੀ, ਪਰ ਰੁਪਿੰਦਰ ਵੱਲੋਂ ਗੁਰਵਿੰਦਰ ਨੂੰ ਕਤਲ ਕਰਨ ਵਾਲੀ ਗੱਲ ਸਾਹਮਣੇ ਆਉਣ ਤੋਂ ਬਾਅਦ ਜੋ ਹੋਇਆ, ਉਹ ਸਭ ਦੇ ਸਾਹਮਣੇ ਸੀ। ਅਸੀਂ ਪੰਚਾਇਤ ਨਾਲ ਪਰਿਵਾਰ 'ਚ ਬੈਠੇ ਸੋਗ ਮਨਾ ਰਹੇ ਸੀ, ਪਰ ਸਾਨੂੰ ਪਿੰਡ ਦੇ ਲੋਕਾਂ ਨੇ ਬਾਹਰ ਕੱਢ ਦਿੱਤਾ। ਸਾਡੇ ਮਨ ਤੇ ਕੀ ਬੀਤੀ, ਅਸੀਂ ਬਿਆਨ ਨਹੀਂ ਕਰ ਸਕਦੇ। ਸਾਡੇ ਪਿੰਡ ਦੀ ਪੰਚਾਇਤ ਨਾਲ ਅਸੀਂ ਵਾਪਸ ਆ ਗਏ ਅਤੇ ਅੱਜ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪਰ ਅਸੀਂ ਗੁਰਵਿੰਦਰ ਦੇ ਪਰਿਵਾਰ ਨਾਲ ਹਾਂ ਅਤੇ ਉਸ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੀ ਮੰਗ ਕਰਦੇ ਹਾਂ, ਤਾਂ ਜੋ ਮਿਸਾਲ ਪੈਦਾ ਹੋ ਸਕੇ। ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਰੁਪਿੰਦਰ ਨੇ ਗੁਰਵਿੰਦਰ ਨਾਲ ਬੇਰਹਿਮੀ ਕੀਤੀ ਹੈ ਅਤੇ ਉਸ ਨੂੰ ਮਾਰਿਆ ਹੈ, ਉਂਝ ਹੀ ਇਸ ਨੂੰ ਵੀ ਮਾਰ ਦਿੱਤਾ ਜਾਵੇ। ਸਾਰੀ ਜ਼ਿੰਦਗੀ ਅਸੀਂ ਹੁਣ ਤੜਫਦੇ ਰਹਿਣਾ ਹੈ।
ਕਿ ਸਾਡੇ ਹੀਰੇ ਵਰਗਾ ਪੁੱਤ ਨਾਲ ਕੀ ਹੋਇਆ, ਸਾਨੂੰ ਰੁਪਿੰਦਰ ਦੇ ਮਰੇ ਦਾ ਦੁੱਖ ਨਾ ਹੁੰਦਾ ਜਿੰਨਾ ਸਾਨੂੰ ਗੁਰਵਿੰਦਰ ਦਾ ਹੈ। ਸੋ ਦੋਸਤੋ, ਉਵੇਂ ਹੀ ਹਰਕੰਵਲ ਸਿੰਘ ਨੇ ਪੁਲਿਸ ਅੱਗੇ ਖੁਲਾਸੇ ਕੀਤੇ ਨੇ ਕਿ ਗੁਰਵਿੰਦਰ ਨੂੰ ਮਾਰ ਕੇ ਉਹ ਚੰਡੀਗੜ੍ਹ ਗਿਆ ਤੇ ਉੱਥੇ ਰੱਜ ਕੇ ਸ਼ਰਾਬ ਪੀਤੀ। ਅਗਲੇ ਦਿਨ ਫਿਰ ਸ਼ਰਾਬ ਪੀਤੀ ਕਿਉਂਕਿ ਉਸ ਨੂੰ ਪਤਾ ਸੀ ਉਹ ਜਲਦੀ ਹੀ ਫੜਿਆ ਜਾਵੇਗਾ। ਉਸ ਨੇ ਦੱਸਿਆ ਕਿ ਗੁਰਵਿੰਦਰ ਦੀ ਪਤਨੀ ਉਸ ਨੂੰ ਬਹੁਤ ਪੈਸਾ ਖਵਾਉਂਦੀ ਸੀ ਤੇ ਹਰ ਵੇਲੇ ਸਿਰਫ ਸੈਕਸ ਦੀਆਂ ਗੱਲਾਂ ਕਰਦੀ ਸੀ। ਉਸ ਨੇ ਦੱਸਿਆ ਕਿ ਗੁਰਵਿੰਦਰ ਦੀ ਜ਼ਮੀਨ ਅਤੇ ਕੋਠੀ ਤੇ ਅੱਖ ਸੀ ਸਾਡੀ। ਉਸ ਨੇ ਦੱਸਿਆ ਕਿ ਗੁਰਵਿੰਦਰ ਨੂੰ 3 ਮਹੀਨੇ ਤੋਂ ਮਾਰਨ ਲਈ ਦਬਾਅ ਪਾ ਰਹੀ ਸੀ। ਹਰਕੰਵਲ ਨੇ ਦੱਸਿਆ ਕਿ ਉਹ ਜਨਾਨੀ ਨੇ ਸਿਰਫ ਜਿਸਮ ਦੇ ਸਵਾਦ ਲਈ ਉਸ ਦੇ ਹੱਥੋਂ ਇੱਕ ਸ਼ਰੀਫ ਮੁੰਡੇ ਦਾ ਕਤਲ ਕਰਵਾ ਦਿੱਤਾ, ਜਿਸ ਦਾ ਉਸ ਨੂੰ ਬਹੁਤ ਜ਼ਿਆਦਾ ਅਫਸੋਸ ਹੈ। ਸੋ ਦੋਸਤੋ, ਬਾਕੀ ਤੁਸੀਂ ਹਰਕੰਵਲ ਅਤੇ ਰੁਪਿੰਦਰ ਕੌਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।